ਬੰਦਾ ਨਹੀਂ ਲੱਭ ਰਿਹਾ, ਦਿਹਾੜੀ ਤੇ ਵੀ ਨਹੀਂ ਲੱਭ ਰਿਹਾ, ਤੇ ਉੱਥੇ ਤੁਸੀਂ ਇੱਥੇ ਭਗਵੰਤ ਮਾਨ ਦੀਆਂ ਰੈਲੀਆਂ 'ਚ ਇੰਨੇ ਵੱਡੇ ਵੱਡੇ ਇਕੱਠਾਂ 'ਚ ਆ ਜਾਂਦੇ ਤੁਸੀਂ, ਕਮਾਲ ਹੈ। ਇਹ ਤਾਂ ਕੋਈ ਇਹ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਤਾਂ ਕੋਈ ਰੱਬ ਹੀ ਕਰ ਰਿਹਾ ਕੁਛ। ਬਸ ਤੁਹਾਡਾ ਇੱਥੇ ਆਉਣਾ, ਤੁਹਾਨੂੰ ਬਲ ਬਖਸ਼ਣਾ ਪ੍ਰਮਾਤਮਾ ਵੱਲੋਂ ਕਿ ਜਾਓ ਉੱਥੇ, ਕੁਛ ਨਾ ਕੁਛ ਤਾਂ ਹੋ ਰਿਹਾ ਬਈ ਰੱਬ ਵੱਲੋਂ। ਇਹ ਬੰਦੇ ਦੇ ਵੱਸ ਦੀ ਗੱਲ ਨਹੀਂ। ਜੇ ਬੰਦੇ ਦੇ ਵੱਸ ਦੀ ਗੱਲ ਹੁੰਦੀ, ਅਕਾਲੀ ਦਲ ਦੀਆਂ ਰੈਲੀਆਂ 'ਚ ਇਕੱਠ ਹੋ ਜਾਂਦਾ, ਕਾਂਗਰਸੀਆਂ ਦੀਆਂ ਇਕੱਲੇ ਰੈਲੀਆਂ 'ਚ ਇਕੱਠ ਹੋ ਜਾਂਦਾ। ਉਹ ਸੁਖਬੀਰ ਬਾਦਲ ਨੇ ਜੀਪ ਤੇ ਉੱਤੇ ਛੱਤ ਲਵਾ ਰੱਖੀ ਹੈ, ਬੰਦ ਦੁਕਾਨਾਂ ਨੂੰ ਐ ਕਰਦਾ ਫਿਰਦਾ ਰਹਿੰਦਾ, ਕੋਈ ਹੁੰਦਾ ਹੀ ਨਹੀਂ ਆਲੇ ਦੁਆਲੇ। ਆਹ ਹਾਲਤ ਹੋ ਗਈ ਉਹਨਾਂ ਦੀ। ਸੋ ਖਡੂਰ ਸਾਹਿਬ ਹਲਕੇ ਤੋਂ ਝਾੜੂ ਵਾਸਤੇ ਕਹਿਣ ਆਇਆ, ਪਾਰਟੀਆਂ ਸੰਗਠਨ ਵੱਡੇ ਹੁੰਦੇ ਆ, ਵਿਅਕਤੀ ਵੱਡਾ ਨਹੀਂ ਹੁੰਦਾ, ਸੰਗਠਨ ਵੱਡਾ ਹੁੰਦਾ ਹੈ। ਸਰਕਾਰ ਆਪਣੇ ਕੋਲੇ 4 ਜੂਨ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਤੇ ਲਾਲਜੀਤ ਭੁੱਲਰ ਦੀ ਜ਼ਿੰਮੇਵਾਰੀ ਸ਼ੁਰੂ। ਇਹ ਦਿੱਲੀ ਜਾ ਕੇ ਬੋਲੂਗਾ, ਮੰਤਰੀ ਰਿਹਾ, ਤਜਰਬਾ ਬੋਲਣ ਦਾ ਵੀ ਤੇ ਅਫਸਰਾਂ ਤੋਂ ਕੰਮ ਕਰਾਉਣ ਦਾ ਵੀ ਤਜਰਬਾ ਹੈ। ਤਾਂ ਕੋਈ ਮਾਈ ਦਾ ਲਾਲ ਇਹੋ ਜਿਹਾ ਨਹੀਂ ਹੋ ਸਕਦਾ ਜਿਹੜਾ 1 ਰੁਪਈਆ ਵੀ ਸਾਡੇ ਪੰਜਾਬ ਦਾ ਹੱਕ ਮਾਰ ਜੇ। ਉੱਥੇ ਸੈਂਟਰ 'ਚ ਭੇਜੋ 13-0। ਦੇਖੋ ਖਡੂਰ ਸਾਹਿਬ ਵਾਲਿਓ, ਮਗਰ ਨਾ ਰਹਿ ਜਿਓ, ਲਾਂਭਾ ਨਾ ਕੋਈ ਆ ਜੇ। ਜੇ ਤਿਆਰ ਹੋ ਕਿ ਹਾਂ, ਦੋਸਤਾਂ ਮਿੱਤਰਾਂ ਪਰਿਵਾਰਾਂ ਨੂੰ ਵੀ ਕਹਾਂਗੇ ਕਿ ਭਾਈ ਭਗਵੰਤ ਮਾਨ ਦੇ ਹੱਥ ਮਜ਼ਬੂਤ ਕਰਨੇ ਨੇ, ਮੈਨੂੰ ਵੋਟ ਪਹੁੰਚੂਗੀ ਸਮਝ ਲਓ, ਤਾਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਮੈਨੂੰ ਥੋੜਾ ਜਿਹਾ ਸਕੂਨ ਦੇ ਦਿਓ। ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਾਕੀ ਕੰਮਾਂ ਵਾਲੇ ਪਾਸਿਓਂ ਸਾਰੀਆਂ ਕਸਰਾਂ ਕੱਢ ਦੂੰਗਾ। ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਬੱਸ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਹਵੇਲੀ 'ਚ ਹਿੱਸਾ ਨਹੀਂ ਪਾਉਣਾ, ਢਾਬੇ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਠੇਕੇ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਂਗਾ। ਤਾਂ ਕਰਕੇ ਤੁਹਾਡੇ ਕੋਲੇ ਆਇਆ। ਬਟਨ ਚੌਥੇ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ, ਇਹ ਵੀ ਨੋਟ ਕਰ ਲਿਓ। ਹਫਤਾ ਰਹਿ ਗਿਆ ਬਸ।
ਬਹੁਤ ਲੋਕਾਂ ਦੇ ਮੈਨੂੰ ਫੋਨ ਆ ਰਹੇ ਨੇ, ਬਹੁਤ ਲੋਕ ਮੈਨੂੰ ਮਿਲਦੇ ਨੇ ਰਾਹ 'ਚ, ਪਿੰਡਾਂ 'ਚ ਜਦੋਂ ਲੰਘਦਾ ਮੈਂ, ਪਿੰਡ ਆ ਜਾਂਦੇ ਆ ਸਰੋਪੇ ਲੈ ਕੇ ਮਾਨ ਸਨਮਾਨ ਕਰਨ। ਇਹੀ ਕਹਿੰਦੇ ਆ, ਕੰਨ 'ਚ ਹੀ ਕਹਿ ਦਿੰਦੇ ਆ, ਕਹਿੰਦੇ ਫਿਕਰ ਨਾ ਕਰੀਂ, ਬਸ ਬਸ। ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਹੋ ਗਿਆ ਕੰਮ, ਕਹਿੰਦੇ ਅੰਦਰੋਂ ਤਾਂ ਅਸੀਂ ਬਹੁਤ ਅੱਕੇ ਬੈਠੇ ਆ। ਔਰ ਜਿੰਨਾ ਚਿਰ ਅਕਾਲੀਆਂ ਕਾਂਗਰਸੀਆਂ ਦੀ ਜੜ ਨਹੀਂ ਪੱਟੀ ਜਾਂਦੀ, ਓਨਾ ਚਿਰ ਮੈਂ ਥੱਕਦਾ ਨਹੀਂ। ਮੈਂ ਤਾਂ ਨਹੀਂ ਵਿਹਲਾ ਬਹਿੰਦਾ, ਤੜਕੇ ਤੁਰ ਪੈਂਦਾ ਮੈਂ ਤਾਂ। ਹੁਣ ਤੀਜਾ ਪ੍ਰੋਗਰਾਮ ਹੈ ਇਹ, ਇਹ ਤੋਂ ਪਹਿਲਾਂ ਦੋ ਇੰਟਰਵਿਊਆਂ ਕਰਤੀਆਂ ਟੀਵੀ ਤੇ, ਇਹ ਤੋਂ ਬਾਅਦ ਦੋ ਹੋਰ ਨੇ, ਇੱਕ ਫਿਰੋਜ਼ਪੁਰ, ਇੱਕ ਗੁਰੂ ਹਰਸਹਾਏ। ਜਾ ਕੇ ਰਹੂੰਗਾ ਬਠਿੰਡੇ ਅੱਜ ਰਾਤ ਨੂੰ, ਕੱਲ ਨੂੰ ਅਬੋਹਰ, ਗਿੱਦੜਬਾਹਾ, ਰਾਮਪੁਰਾ ਫੂਲ, ਭਦੌੜ, ਬਰਨਾਲਾ। ਜਿੱਥੇ ਜਿੱਥੇ ਜਾਂਦੇ ਆ ਸੁਹਾਗਾ ਹੀ ਫਿਰਦਾ ਜਾਂਦਾ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਇਹ ਨਾ ਸੋਚ ਲਿਓ ਹੁਣ ਜੇ ਭਗਵੰਤ ਮਾਨ ਸਾਡੇ ਪਿੰਡ ਵੀ ਆ ਜਾਂਦਾ ਅਸੀਂ ਵੀ ਵੋਟ ਪਾ ਦਿੰਦੇ। ਵੀਰੋ, ਮੈਂ ਆਪਦੇ ਵਾਸਤੇ ਵੋਟਾਂ ਨਹੀਂ ਮੰਗ ਰਿਹਾ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ, ਤੁਹਾਡੇ ਜਵਾਕਾਂ ਵਾਸਤੇ। ਨੌਕਰੀਆਂ ਦੇਣੀਆਂ, 43,000 ਤਾਂ ਦੇਤੀਆਂ, ਲੱਖਾਂ ਨੌਕਰੀਆਂ ਹਜੇ ਹੋਰ ਦੇਣੀਆਂ। ਬਿਜਲੀ ਦਾ ਬਿੱਲ ਤੁਹਾਨੂੰ ਆਉਂਦਾ ਨਹੀਂ, 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ। ਵੀਰੋ, ਥਰਮਲ ਪਲਾਂਟ ਆਪਾਂ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਹੁਣ ਇੰਡਸਟਰੀ ਵਾਲੀ ਬਿਜਲੀ ਵੀ ਸਸਤੀ ਕਰੂੰ, ਉਹਦੇ ਨਾਲ ਇੰਡਸਟਰੀ ਆਊਗੀ, ਆਪਣੇ ਜਵਾਕਾਂ ਨੂੰ ਕੰਮ ਮਿਲੂਗਾ, ਆਪਣੇ ਧੀਆਂ ਪੁੱਤਾਂ ਨੂੰ ਕੰਮ ਮਿਲੂਗਾ। ਬਹੁਤ ਕੁਝ ਸੋਚੀ ਬੈਠਾ ਪੰਜਾਬ ਵਾਸਤੇ।
Subscribe to One India channel and never miss an update.